ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਆ ਵੀਰ ਨਿਸ਼ਾਨ ਸਿੰਘ ਹੋਣਾਂ ਦੇ ਘਰ। ਅੱਜ ਤਿੰਨ ਮੱਝਾਂ ਝੋਟੀਆਂ ਇਹਨਾਂ ਦੇ ਕੋਲੇ ਵਿਕਾਊ ਆ। ਇੱਕ ਪਲੂਣ ਪਹਿਲਾ ਸੂਆ ਝੋਟੀ ਆਪਾਂ ਭਰਾਵਾਂ ਨੂੰ ਦਿਖਾ ਰਹੇ ਆ। ਮੂੰਹੋਂ ਦੰਦੀ ਦੋਂਦੀ, ਦੋ ਤੇ ਹਜੇ ਦੰਦ ਨੇ ਚੱਕਣੇ ਸਟਾਰਟ ਹੀ ਕੀਤੇ ਆ ਤੇ ਅੱਜ ਕੋਈ 10 12 ਦਿਨਾਂ ਦੀ ਸਾਰੀ ਇਹ ਝੋਟੀ ਸੂਈ ਹੈ ਤੇ ਮਗਰ ਇਹਦੇ ਕੱਟਾ ਮੇਲ ਕਾਫ। ਇਸ ਵਕਤ ਨਿਸ਼ਾਨ 12 ਕਿੱਲੋ ਦੁੱਧ ਹਾਜ਼ਰ।
12 ਕਿੱਲੋ ਦੁੱਧ ਵੀਰ ਜੀ ਹਾਜ਼ਰ ਆ।
ਲਓ ਜੀ, 12 ਕਿੱਲੋ ਦੁੱਧ ਇਸ ਵਕਤ ਹਾਜ਼ਰ ਆ ਇਸ ਝੋਟੀ ਦੇ ਥੱਲੇ। ਥੋੜਾ ਜਿਹਾ ਸਲੋ ਤੋਰਦੀ ਨਿਸ਼ਾਨ ਵੀਰੇ, ਮਾੜਾ ਜਿਹਾ ਇੱਕ ਵਾਰੀ ਹੋਰ ਗੇੜਾ ਕਢਾ ਦੇ ਇਧਰ ਨੂੰ। ਲਓ ਜੀ, 12 ਕਿੱਲੋ ਦੁੱਧ ਇਸ ਵਕਤ ਹਾਜ਼ਰ ਆ, ਮਗਰ ਇਹਦੇ ਕੱਟਾ ਮੇਲ ਕਾਫ ਆ।
ਆ ਜਾ ਆ ਜਾ, ਕੁਛ ਨਹੀਂ ਆਂਦੇ, ਆ ਜਾ।
ਸੋ ਕੁਝ ਕੁ ਜਿਹੜੀ ਮਗਰ ਪੂਛ ਤੇ ਕੋਈ 2-3 ਇੰਚ ਵਾਲ ਵਾਈਟ ਆ, ਸਫੇਦ ਆ, ਬਾਕੀ ਓਵਰਆਲ ਝੋਟੀ ਸਾਰੀ ਬਲੈਕ ਆ, ਠੀਕ ਆ ਜੀ। ਮੱਥੇ ਤੋਂ ਤੁਸੀਂ ਚੈੱਕ ਕਰੋਗੇ ਛੋਟੀ ਸਿੰਗੀ ਆ, ਵਜਨ weight ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ। ਹਜੇ ਕਰਮ ਵਾਲੀ ਨੇ ਕੱਦ ਕੱਟ ਕਰਨਾ ਹੈ, ਹਜੇ ਦੋਂਦ ਦੇ ਕਰਮ ਵਾਲੀ ਨੇ ਦੰਦ ਚੱਕੇ ਹੀ ਆ, ਠੀਕ ਆ ਜੀ। ਸੋ ਚੌਕ ਛੇਕ ਕੰਨੀਆਂ ਹਜੇ ਬਿਲਕੁਲ ਦੁੱਧ ਦੰਦ। ਸੋ 12 ਕਿੱਲੋ ਦੁੱਧ, ਡਿਮਾਂਡ ਇਹਦੀ ਦੋਸਤੋ 1,40,000 ਆ, 1,35,000 ਦੀ ਇਹ ਨਿਸ਼ਾਨ ਦਾ ਦੇ ਦਾਂਗੇ। ਵਿੱਚੋਂ ਨਿਸ਼ਾਨ ਹੋਰ ਵੀ ਕਰਤਾ ਸੀ ਮਾਣ।
32, 32 ਵੀਰ ਜੀ, ਇੱਕ 32।
ਇੱਕ 32 ਦੀ ਜੈਸ ਨੂੰ ਆ, ਠੀਕ ਆ ਜੀ।
ਹਾਂਜੀ।
ਸੋ ਸਾਰੀਆਂ ਕਸਰਾਂ ਕੱਢ ਕੇ 1,32,000 ਦੀ ਇਹ ਜਿਹੜੀ ਫਾਈਨਲ ਤੁਹਾਨੂੰ ਝੋਟੀ ਮਿਲ ਜਾਊਗੀ। ਸੋ ਵਿਰਲਾ ਬੁਰਲਾ ਸਪੇਸ ਗੈਪ ਚਾਰੇ ਥਣਾਂ ਦੇ ਵਿੱਚ ਕਾਫੀ ਸੋਹਣਾ, ਚਵਾਈ ਚੰਗੀ ਆ, 12 ਕਿੱਲੋ ਧਾਰਾਂ, ਕੋਈ ਵੀ ਸੱਜਣ ਆਪਣਾ ਦੂਰੋਂ ਨੇੜਿਓਂ ਇੱਥੇ ਆਣ ਕੇ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ। ਸੋ ਫੁੱਲ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਬਾਕੀ ਸ਼ਾਰਟ ਵੀਡੀਓ ਵੇਖ ਕੇ ਵੀ ਤੁਸੀਂ ਕਾਲ ਕਰ ਸਕਦੇ ਜੇ, ਨੰਬਰ ਸਕਰੀਨ ਦੇ ਉੱਪਰ ਲੱਗਾ ਹੈ। ਧੰਨਵਾਦ।